ਸਵਾਗਤ ਹੈ, ਮੈਂ ਨਵੀਨ ਕੁਮਾਰ। ਭਾਜਪਾ ਦੇ ਵੱਲੋਂ ਆਪਣੇ 8ਵੀਂ ਲਿਸਟ ਜਾਰੀ ਕਰ ਦਿੱਤੀ ਗਈ ਹੈ ਉਮੀਦਵਾਰਾਂ ਦੀ ਲੋਕ ਸਭਾ ਚੋਣਾਂ ਦੇ ਲਈ ਔਰ ਇਹ ਲਿਸਟ ਪੰਜਾਬੀਆਂ ਦੇ ਲਈ ਬੜੀ ਖਾਸ ਹੈ। ਇਸ ਲਿਸਟ ਦੇ ਵਿੱਚ 11 ਨਾਮ ਨੇ, ਜਿਸ ਦੇ ਵਿੱਚੋਂ 6 ਨਾਮ ਪੰਜਾਬ ਦੇ ਉਮੀਦਵਾਰਾਂ ਦੇ ਐਲਾਨ ਦਿੱਤੇ ਗਏ ਨੇ। ਸੋ ਬਹੁਤ ਦੇਰ ਤੋਂ ਉਡੀਕ ਕੀਤੀ ਜਾ ਰਹੀ ਸੀ ਕਿ ਪੰਜਾਬ ਦੀ ਲਿਸਟ ਭਾਜਪਾ ਦੇ ਵੱਲੋਂ ਕਦੋਂ ਜਾਰੀ ਕੀਤੀ ਜਾਵੇਗੀ। ਬਹੁਤ ਸਾਰੇ ਪਿਛਲੇ ਦਿਨਾਂ ਦੇ ਵਿੱਚ ਉਲਟ ਫੇਰ ਕੀਤੇ ਨੇ। ਸੋ 6 ਨਾਮ ਭਾਜਪਾ ਦੇ ਵੱਲੋਂ ਐਲਾਨ ਕਰ ਦਿੱਤੇ ਗਏ ਨੇ ਔਰ 6 ਨਾਮਾਂ ਦਾ ਜੇਕਰ ਜ਼ਿਕਰ ਕਰੀਏ ਤੇ ਗੁਰਦਾਸਪੁਰ ਤੋਂ ਦਿਨੇਸ਼ ਸਿੰਘ ਬੱਬੂ ਹੋਣਗੇ ਉਮੀਦਵਾਰ, ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ। ਤਰਨਜੀਤ ਸਿੰਘ ਸੰਧੂ ਉਹੀ ਨੇ ਜਿਨ੍ਹਾਂ ਨੂੰ ਕੁਝ ਦਿਨ ਪਹਿਲਾਂ ਹੀ ਭਾਜਪਾ ਨੇ ਅੰਮ੍ਰਿਤਸਰ ਤੋਂ ਉਮੀਦਵਾਰ ਐਲਾਨਣ ਦਾ ਜਿਹੜਾ ਸੀ ਉਹ ਗੱਲ ਚੱਲੀ ਸੀਗੀ, ਕਿਉਂਕਿ ਉਹਨਾਂ ਨੇ ਭਾਜਪਾ ਜੁਆਇਨ ਕੀਤੀ ਸੀ। ਔਰ ਜਲੰਧਰ ਤੋਂ ਸੁਸ਼ੀਲ ਕੁਮਾਰ Rinku ਨੂੰ ਉਮੀਦਵਾਰ ਐਲਾਨ ਦਿੱਤਾ ਹੈ। ਸੋ ਭਾਜਪਾ ਨੇ ਕੁਝ ਦਿਨ ਪਹਿਲਾਂ ਹੀ ਭਾਜਪਾ ਦੇ ਵਿੱਚ ਸ਼ਾਮਲ ਹੋਏ ਸੁਸ਼ੀਲ ਕੁਮਾਰ Rinku ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਨੂੰ, ਬਿਲਕੁਲ ਜਿਸ ਤਰੀਕੇ ਦੇ ਨਾਲ ਭਾਜਪਾ ਨੇ ਉਲਟਫੇਰ ਕੀਤਾ ਸੀ, ਸਿਆਸੀ ਪਾਰਟੀਆਂ ਤੋਂ ਆਪਣੇ ਨਾਲ ਸੰਸਦ ਜੋੜੇ ਸੀਗੇ, ਉਹਨਾਂ ਨੂੰ ਟਿਕਟ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਫਰੀਦਕੋਟ ਤੋਂ ਹੰਸਰਾਜ ਹੰਸ, ਹੰਸਰਾਜ ਹੰਸ ਦਾ ਨਾਮ ਚੱਲ ਰਿਹਾ ਸੀ ਕਿ delhi ਦੀ ਜਦੋਂ ਲਿਸਟ ਜਾਰੀ ਕੀਤੀ ਗਈ ਹੈ ਭਾਜਪਾ ਦੇ ਵੱਲੋਂ ਹੰਸਰਾਜ ਹੰਸ ਦਾ ਨਾਮ ਨਹੀਂ ਐਲਾਨਿਆ ਗਿਆ। ਸੋ ਹੁਣ ਫਰੀਦਕੋਟ ਤੋਂ, ਫਰੀਦਕੋਟ ਦੇ ਉੱਤੇ, ਫਰੀਦਕੋਟ ਜਿਹੜੀ ਸੀਟ ਹੈ ਉਹਦੇ ਤੇ ਵੀ ਜ਼ਿਕਰ ਕਰਦੇ ਹਾਂ, ਪਹਿਲਾਂ ਦੱਸ ਦਈਏ। ਔਰ ਪਟਿਆਲਾ ਤੋਂ ਪਰਨੀਤ ਕੌਰ ਨੂੰ ਉਮੀਦਵਾਰ ਐਲਾਨ ਦਿੱਤਾ। ਪੰਜਾਬ ਦੇ 6 ਉਮੀਦਵਾਰ ਜਿਹੜੇ ਨੇ ਉਹਨਾਂ ਦੇ ਨਾਮ ਐਲਾਨ ਦਿੱਤੇ ਨੇ ਔਰ ਵੱਡੀ ਗੱਲ ਇਹ ਹੈ ਕਿ ਰਵਨੀਤ ਬਿੱਟੂ ਨੂੰ ਟਿਕਟ ਮਿਲ ਗਈ ਹੈ, ਸੁਸ਼ੀਲ Rinku ਨੂੰ ਟਿਕਟ ਮਿਲ ਗਈ ਹੈ, ਪ੍ਰਨੀਤ ਕੌਰ ਨੂੰ ਟਿਕਟ ਮਿਲ ਗਈ ਹੈ, ਤਰਨਜੀਤ ਸਿੰਘ ਸੰਧੂ ਨੂੰ ਟਿਕਟ ਮਿਲ ਗਈ ਹੈ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਭਾਜਪਾ ਨੂੰ ਜੁਆਇਨ ਕੀਤਾ ਹੈ ਔਰ ਉਸ ਤੋਂ ਬਾਅਦ ਉਹਨਾਂ ਨੂੰ ਨਾਲ ਦੀ ਨਾਲ ਟਿਕਟ ਮਿਲ ਗਈ ਹੈ। ਦਿਨੇਸ਼ ਸਿੰਘ ਬੱਬੂ, ਉਹਨਾਂ ਨੂੰ ਗੁਰਦਾਸਪੁਰ ਤੋਂ ਟਿਕਟ ਮਿਲ ਗਈ ਹੈ। ਗੁਰਦਾਸਪੁਰ ਉਹੀ ਸੀਟ ਜਿੱਥੇ ਸੰਨੀ ਦਿਓਲ ਪਹਿਲਾਂ ਉਹਨਾਂ ਦੇ ਉਮੀਦਵਾਰ ਸੀ ਔਰ ਦੇਖਿਆ ਜਾ ਰਿਹਾ ਸੀ ਕਿ ਹੁਣ ਇਸ ਵਾਰ ਸੰਨੀ ਦਿਓਲ ਉੱਥੋਂ ਚੋਣ ਨਹੀਂ ਲੜਨਗੇ ਤੇ ਕੌਣ ਉਮੀਦਵਾਰ ਹੋਏਗਾ। ਦਿਨੇਸ਼ ਸਿੰਘ ਬੱਬੂ ਗੁਰਦਾਸਪੁਰ ਤੋਂ ਉਮੀਦਵਾਰ ਹੋਣਗੇ। ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ, ਤਰਨਜੀਤ ਸਿੰਘ ਸੰਧੂ ਬਹੁਤ ਵੱਡਾ ਨਾਮ ਹੈ ਔਰ ਭਾਰਤ ਦੀ ਰਾਜਨੀਤੀ ਦੇ ਵਿੱਚ ਵੀ ਹੁਣ ਉਹਨਾਂ ਨੇ ਆਪਣੇ ਪੈਰ ਅਜਮਾਨ ਦੀ ਗੱਲ ਕੀਤੀ ਸੀ, ਕਿਉਂਕਿ ਉਹ ਅਮਰੀਕਾ ਦੇ ਵਿੱਚ ਸਾਬਕਾ ਦੂਤਾਵਾਸ ਰਹੇ ਨੇ ਪੰਜਾਬ ਦੇ ਭਾਰਤ ਦੇ ਲਈ। ਸੋ ਪੰਜਾਬ ਦੇ ਵਿੱਚ BJP ਨੇ 6 ਉਮੀਦਵਾਰਾਂ ਦੇ ਨਾਮ ਐਲਾਨ ਦਿੱਤੇ ਨੇ, Rinku ਜਲੰਧਰ ਤੋਂ, ਬਿੱਟੂ ਲੁਧਿਆਣਾ ਤੋਂ ਤੇ ਪ੍ਰਨੀਤ ਕੌਰ ਪਟਿਆਲਾ ਤੋਂ। ਸੋ ਇਹ ਉਹ ਨਾਮ ਨੇ ਜਿਹੜੇ ਮੌਜੂਦਾ ਐਮਪੀ ਨੇ, ਸੋ ਉਹਨਾਂ ਦੇ ਨਾਮ ਅਸੀਂ ਤੁਹਾਨੂੰ ਦੱਸ ਰਹੇ ਹਾਂ। ਔਰ ਹੰਸਰਾਜ ਹੰਸ ਜਿਹੜੇ ਕਿ ਉਹ ਵੀ ਐਮਪੀ ਨੇ, ਉਹ delhi ਤੋਂ ਸੀ। ਔਰ ਵੱਡੀ ਲਿਸਟ ਪੰਜਾਬ ਦੇ ਵਿੱਚ ਭਾਜਪਾ ਨੇ ਲੋਕ ਸਭਾ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ, ਯਾਨੀ ਕਿ ਪੰਜਾਬ ਦੇ ਲਈ ਪਹਿਲੀ ਲਿਸਟ ਹੈ ਇਹ, ਜਿਹਦੇ ਵਿੱਚ 6 ਉਮੀਦਵਾਰਾਂ ਦਾ ਨਾਮ ਸਾਹਮਣੇ ਆਇਆ। ਇਹਨਾਂ ਦੇ ਵਿੱਚ ਜਲੰਧਰ ਤੋਂ ਸੁਸ਼ੀਲ ਕੁਮਾਰ Rinku, ਜਿਹੜੇ ਦਰਸ਼ਕ ਹੁਣ ਜੁੜੇ ਨੇ ਉਹਨਾਂ ਨੂੰ ਦੱਸ ਦਈਏ ਕਿ ਭਾਜਪਾ ਨੇ 6 ਉਮੀਦਵਾਰਾਂ ਦਾ ਨਾਮ ਐਲਾਨ ਦਿੱਤਾ ਹੈ ਔਰ ਜਲੰਧਰ ਤੋਂ ਸੁਸ਼ੀਲ ਕੁਮਾਰ Rinku ਨੂੰ ਇਸੇ ਤਰੀਕੇ ਦੇ ਨਾਲ ਜੋ ਕੁਝ ਦੇਰ ਪਹਿਲਾਂ ਜਦੋਂ ਉਹ ਆਮ ਆਦਮੀ ਪਾਰਟੀ ਦੇ ਵਿੱਚ 2 ਦਿਨ ਪਹਿਲਾਂ ਹੀ ਜੁਆਇਨ ਕੀਤੇ ਸੀ, ਜਦੋਂ ਉਪ ਚੋਣ ਹੋਈ ਸੀ ਉਸ ਤੋਂ ਬਾਅਦ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸੀ ਔਰ ਹੁਣ ਜਦੋਂ ਭਾਜਪਾ ਦੇ ਵਿੱਚ ਜੁਆਇਨ ਕੀਤੇ ਨੇ ਉਸ ਤੋਂ ਬਾਅਦ ਸੁਸ਼ੀਲ ਕੁਮਾਰ Rinku ਨੂੰ, ਇਹਦੇ ਵਿੱਚ ਕੋਈ ਸ਼ੰਕਾ ਨਹੀਂ ਸੀ ਕਿ ਸੁਸ਼ੀਲ ਕੁਮਾਰ Rinku ਜੇ ਭਾਜਪਾ ਦੇ ਵਿੱਚ ਗਏ ਨੇ ਤੇ ਉਹਨਾਂ ਦੀ ਟਿਕਟ ਪੱਕੀ ਹੋਏਗੀ। ਸੋ ਉਸੇ ਤਰੀਕੇ ਦੇ ਨਾਲ ਸੁਸ਼ੀਲ Rinku ਨੂੰ ਜਲੰਧਰ ਤੋਂ ਟਿਕਟ ਦੇ ਦਿੱਤੀ ਗਈ ਹੈ, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ ਨੂੰ, ਪਟਿਆਲਾ ਤੋਂ ਪਰਨੀਤ ਕੌਰ ਨੂੰ, ਫਰੀਦਕੋਟ ਤੋਂ ਹੰਸਰਾਜ ਹੰਸ ਨੂੰ, ਗੁਰਦਾਸਪੁਰ ਤੋਂ ਦਿਨੇਸ਼ ਬੱਬੂ ਨੂੰ ਤੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ ਨੂੰ ਟਿਕਟ ਦੇ ਦਿੱਤੀ ਗਈ ਹੈ। ਭਾਜਪਾ ਨੇ 6 ਉਮੀਦਵਾਰਾਂ ਦਾ ਜਿਹੜਾ ਨਾਮ ਹੈ ਉਹ ਐਲਾਨ ਦਿੱਤਾ ਹੈ। ਔਰ ਇਹਨਾਂ ਦੇ ਜੇਕਰ ਜ਼ਿਕਰ ਕਰੀਏ, ਸੁਸ਼ੀਲ ਕੁਮਾਰ Rinku ਵੱਡਾ ਨਾਮ ਹੈ। ਸੁਸ਼ੀਲ ਕੁਮਾਰ Rinku ਨੇ ਕੁਝ ਦਿਨ ਪਹਿਲਾਂ ਹੀ ਉਹ ਭਾਜਪਾ ਦੇ ਵਿੱਚ ਜੁਆਇਨ ਕੀਤਾ ਸੀ ਉਹਨਾਂ ਨੇ ਭਾਜਪਾ ਨੂੰ, ਔਰ ਸੁਸ਼ੀਲ Rinku ਨੂੰ ਹੁਣ ਟਿਕਟ ਦੇ ਦਿੱਤੀ ਗਈ ਹੈ। ਔਰ ਉਹਨਾਂ ਦੀ ਟਿਕਟ ਜਿਹੜੀ ਹੈ ਉਹ ਬੜੀ ਖਾਸ ਹੈ, ਕਿਉਂਕਿ ਇਹ ਉਮੀਦ ਜਤਾਈ ਜਾ ਰਹੀ ਸੀ ਕਿ ਸੁਸ਼ੀਲ ਕੁਮਾਰ Rinku ਨੂੰ ਭਾਜਪਾ ਦਾ ਉਮੀਦਵਾਰ ਐਲਾਨਿਆ ਜਾਏਗਾ। ਸੋ ਲਿਸਟ ਤੁਹਾਨੂੰ ਦਿਖਾ ਰਹੇ ਹਾਂ ਔਰ ਪੰਜਾਬ ਦੀ ਖਾਸ ਕਰ ਲਿਸਟ, ਪੰਜਾਬ ਦੀ ਲਿਸਟ ਦੇ ਉੱਪਰ ਜੇਕਰ ਜ਼ਿਕਰ ਕਰੀਏ ਤੇ ਅੰਮ੍ਰਿਤਸਰ ਤੋਂ ਤਰਨਜੀਤ ਸਿੰਘ ਸੰਧੂ। ਤਰਨਜੀਤ ਸਿੰਘ ਸੰਧੂ ਕੌਣ ਨੇ? ਤਰਨਜੀਤ ਸਿੰਘ ਸੰਧੂ ਭਾਰਤੀ ਦੂਤਾਵਾਸ ਰਹੇ ਨੇ ਅਮਰੀਕਾ ਦੇ ਵਿੱਚ। ਅਮਰੀਕਾ ਦੇ ਨਾਲ ਜਿਹੜੇ ਭਾਰਤ ਦੇ ਸੰਬੰਧ ਚੰਗੇ ਹੋਏ ਨੇ, ਉਸ ਦੇ ਵਿੱਚ ਬਹੁਤ ਵੱਡਾ ਨਾਮ ਰਿਹਾ ਤਰਨਜੀਤ ਸਿੰਘ ਸੰਧੂ। ਔਰ ਉਹਨਾਂ ਨੇ ਜਦੋਂ ਭਾਜਪਾ ਜੁਆਇਨ ਕੀਤੀ ਤੇ ਅੰਮ੍ਰਿਤਸਰ ਤੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਜਲੰਧਰ ਤੋਂ ਸੁਸ਼ੀਲ ਕੁਮਾਰ Rinku, ਸੁਸ਼ੀਲ ਕੁਮਾਰ Rinku ਕੁਝ ਦਿਨ ਪਹਿਲਾਂ ਹੀ ਭਾਜਪਾ ਦੇ ਵਿੱਚ ਸ਼ਾਮਲ ਹੋਏ ਨੇ ਔਰ ਸੁਸ਼ੀਲ ਕੁਮਾਰ Rinku ਮੌਜੂਦਾ ਐਮਪੀ ਜਿਹੜੇ ਜਲੰਧਰ ਦੇ ਉਪ ਚੋਣ ਦੇ ਵਿੱਚ ਬਣੇ ਸੀ ਸੁਸ਼ੀਲ ਕੁਮਾਰ Rinku, ਉਹਨਾਂ ਨੂੰ ਵੀ ਟਿਕਟ ਮਿਲ ਗਈ ਹੈ। ਉਸ ਤੋਂ ਇਲਾਵਾ ਫਰੀਦਕੋਟ ਤੋਂ ਹੰਸਰਾਜ ਹੰਸ, ਫਰੀਦਕੋਟ ਦੀ ਟਿਕਟ ਬੜੀ ਮਾਇਨੇ ਰੱਖਦੀ ਹੈ, ਕਿਉਂਕਿ ਫਰੀਦਕੋਟ ਤੋਂ congress ਦੇ ਉਮੀਦਵਾਰ ਕੌਣ ਐਮਪੀ ਨੇ ਇਸ ਸਮੇਂ congress ਦੇ ਫਰੀਦਕੋਟ ਤੋਂ? ਮੁਹੰਮਦ ਸਦੀਕ। ਮੁਹੰਮਦ ਸਦੀਕ ਫਰੀਦਕੋਟ ਤੋਂ congress ਦੇ ਉਮੀਦਵਾਰ ਸੀਗੇ ਪਿਛਲੀ ਵਾਰ, ਜਿਹੜੇ ਕਿ ਇਸ ਸਮੇਂ ਐਮਪੀ ਨੇ, ਔਰ ਉਮੀਦ ਹੈ ਕਿ ਉਹਨਾਂ ਦਾ ਹੀ ਨਾਮ congress ਦੇ ਵੱਲੋਂ ਦੁਬਾਰਾ ਐਲਾਨਿਆ ਜਾ ਸਕਦਾ ਹੈ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਨੇ ਫਰੀਦਕੋਟ ਤੋਂ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਹੈ। ਸੋ ਉਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਸੀਗਾ ਕਿ ਸ਼ਾਇਦ ਭਾਜਪਾ ਫਰੀਦਕੋਟ ਤੋਂ ਹੰਸਰਾਜ ਹੰਸ ਨੂੰ ਟਿਕਟ ਦੇਣ ਦੇ ਬਾਰੇ ਵਿਚਾਰ ਕਰ ਰਹੀ ਹੈ, ਕਿਉਂਕਿ ਹੰਸਰਾਜ ਹੰਸ ਉਹ ਫਿਰ ਉੱਥੇ ਸਾਰੇ ਕਲਾਕਾਰ ਇਕੱਠੇ ਹੋ ਜਾਣਗੇ। ਬਿਲਕੁਲ ਉਸੇ ਤਰੀਕੇ ਦੇ ਨਾਲ ਹੋਇਆ ਔਰ ਹੰਸਰਾਜ ਹੰਸ ਨੂੰ ਟਿਕਟ ਜਿਹੜੀ ਹੈ ਉਹ ਫਰੀਦਕੋਟ ਤੋਂ ਦੇ ਦਿੱਤੀ ਗਈ ਹੈ। ਪਟਿਆਲਾ ਤੋਂ ਮਹਾਰਾਣੀ ਪ੍ਰਨੀਤ ਕੌਰ, ਮਹਾਰਾਣੀ ਪ੍ਰਨੀਤ ਕੌਰ ਦਾ ਪਟਿਆਲਾ ਤੋਂ ਬਹੁਤ 3 ਵਾਰ ਦੇ ਉਹ ਐਮਪੀ ਨੇ ਪਟਿਆਲਾ ਤੋਂ। ਪਟਿਆਲਾ ਦੇ ਵਿੱਚ ਰਾਜਸੀ ਪਰਿਵਾਰ ਦਾ ਬੜਾ ਵਰਚਸਵ ਹੈਗਾ ਆ ਔਰ ਪਟਿਆਲਾ ਸੀਟ ਜਿਹੜੀ ਹੈ ਉਸ ਪਰਿਵਾਰ ਦੇ ਨਾਲ ਹਮੇਸ਼ਾ ਤੋਂ ਜੁੜੀ ਰਹੀ ਹੈ, ਪਰ ਉਹ ਪਹਿਲਾ ਸੀਟ ਜਿੱਤਦੇ ਸੀ congress ਪਾਰਟੀ ਦੇ ਵੱਲੋਂ। ਪਰ ਹੁਣ ਮਹਾਰਾਣੀ ਪ੍ਰਨੀਤ ਕੌਰ ਨੇ ਕੁਝ ਸਮਾਂ ਪਹਿਲਾਂ ਹੀ ਭਾਜਪਾ ਜੁਆਇਨ ਕੀਤੀ ਹੈ ਔਰ ਉਹਨਾਂ ਨੂੰ ਉੱਥੋਂ ਸੀਟ ਦਿੱਤੀ ਗਈ। ਔਰ ਦੇਖਣਾ ਹੋਏਗਾ ਕਿ ਕੀ ਪ੍ਰਨੀਤ ਕੌਰ, ਜਿਹੜਾ ਉਹਨਾਂ ਦਾ ਡੰਕਾ ਵੱਜਦਾ ਹੈ ਹਮੇਸ਼ਾ ਪਟਿਆਲਾ ਦੇ ਵਿੱਚ, ਕੀ ਉਹ ਇਸ ਵਾਰ ਵੀ ਵੱਜੇਗਾ, ਇਸ ਵਾਰ ਵੀ ਉਸ ਟਿਕਟ ਨੂੰ? ਪਰ ਹੁਣ ਪਾਰਟੀ ਬਦਲ ਗਈ ਹੈ, ਪਹਿਲਾਂ congress ਪਾਰਟੀ ਦੇ ਲੜਦੇ ਸੀ, ਪਰ ਹੁਣ ਇਸ ਵਾਰ ਉਹ ਭਾਜਪਾ ਦੇ ਲਈ ਉੱਥੋਂ ਲੜਨਗੇ। ਗੁਰਦਾਸਪੁਰ ਤੋਂ ਦਿਨੇਸ਼ ਬੱਬੂ, ਗੁਰਦਾਸਪੁਰ ਸੀਟ ਜਿਹੜੀ ਹੈ ਭਾਜਪਾ ਨੂੰ ਪਿਛਲੀ ਵਾਰ ਲੋਕ ਸਭਾ ਚੋਣਾਂ ਦੇ ਵਿੱਚ 2 ਸੀਟਾਂ ਪੰਜਾਬ ਦੇ ਵਿੱਚ ਭਾਜਪਾ ਕੱਢਣ ਦੇ ਵਿੱਚ ਕਾਮਯਾਬ ਹੋਈ ਸੀ। ਇੱਕ ਗੁਰਦਾਸਪੁਰ ਸੀਟ ਜਿੱਥੇ ਸੰਨੀ ਦਿਓਲ ਜਿੱਤੇ ਸੀ ਔਰ ਦੂਸਰੀ ਸੀਟ ਹੁਸ਼ਿਆਰਪੁਰ ਦੀ ਜਿੱਥੇ ਕਿ ਸੋਮ ਪ੍ਰਕਾਸ਼ ਕੇਂਦਰੀ ਰਾਜ ਮੰਤਰੀ ਜਿੱਤੇ ਸੀ। ਔਰ ਉਸ ਸੀਟ ਦੇ ਉੱਪਰ ਹੁਣ ਬਹੁਤ ਨਾਮ ਚੱਲ ਰਿਹਾ ਸੀ, ਕਿਉਂਕਿ ਸੰਨੀ ਦਿਓਲ ਨੂੰ ਲੈ ਕੇ ਬਹੁਤ ਸਾਰੇ ਪੋਸਟਰ ਲੱਗਦੇ ਰਹੇ ਨੇ ਗੁਰਦਾਸਪੁਰ ਦੇ ਵਿੱਚ ਕਿ ਜਿਹੜੇ ਸਾਂਸਦ ਨੇ ਸਾਡੇ ਇੱਥੇ ਨਜ਼ਰ ਨਹੀਂ ਆਉਂਦੇ, ਸੰਨੀ ਦਿਓਲ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਹੁਤ ਕੁਛ ਹੋਇਆ, ਤੁਸੀਂ ਦੇਖਿਆ ਸੀ, ਸਮੇਂ-ਸਮੇਂ ਤੇ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਉਂਦੇ ਰਹੇ ਹਾਂ। ਪਰ ਹੁਣ ਇਸ ਵਾਰ ਇਹ ਚਰਚਾ ਸੀ ਕਿ ਇਸ ਵਾਰ ਕੌਣ ਹੋ ਸਕਦਾ ਹੈ ਗੁਰਦਾਸਪੁਰ ਤੋਂ ਜਿਹਦੇ ਉੱਪਰ ਲੋਕ ਵਿਸ਼ਵਾਸ ਕਰਨ। ਸੋ ਦਿਨੇਸ਼ ਬੱਬੂ ਨੂੰ ਟਿਕਟ ਦਿੱਤੀ ਗਈ ਹੈ ਗੁਰਦਾਸਪੁਰ ਤੋਂ ਭਾਜਪਾ ਦੇ ਵੱਲੋਂ, ਔਰ ਲੁਧਿਆਣਾ ਤੋਂ ਉਹੀ ਚਰਚਿਤ ਨਾਮ ਰਵਨੀਤ ਸਿੰਘ ਬਿੱਟੂ, ਦੋ ਵਾਰ ਦੇ ਸਾਂਸਦ ਨੇ ਰਵਨੀਤ ਸਿੰਘ ਬਿੱਟੂ ਲੁਧਿਆਣਾ ਤੋਂ। ਇਸ ਤੋਂ ਇਲਾਵਾ ਜੇਕਰ ਉਹ ਤਿੰਨ ਵਾਰ ਸਾਂਸਦ ਰਹੇ ਨੇ, ਪਹਿਲਾਂ ਉਹ ਅਨੰਦਪੁਰ ਸਾਹਿਬ ਤੋਂ ਇੱਕ ਵਾਰੀ ਚੋਣ ਲੜੇ ਤੇ ਉੱਥੋਂ ਉਹ ਜਿੱਤੇ, ਉਸ ਤੋਂ ਬਾਅਦ ਲਗਾਤਾਰ ਦੋ ਵਾਰ ਲੁਧਿਆਣਾ ਤੋਂ ਰਵਨੀਤ ਬਿੱਟੂ ਨੂੰ ਟਿਕਟ ਦਿੱਤੀ ਔਰ ਰਵਨੀਤ ਬਿੱਟੂ ਦੋਨੋਂ ਵਾਰ ਜਿੱਤੇ। ਤੁਹਾਨੂੰ ਦੱਸ ਦਈਏ ਕਿ ਇਹ ਵੀ ਟਿਕਟ ਪਹਿਲਾਂ congress ਦੇ ਲਈ ਲੜੇ ਸੀ, ਅਨੰਦਪੁਰ ਸਾਹਿਬ ਤੋਂ congress ਦੇ ਲਈ ਲੜੇ, ਇਹ ਬਾਅਦ ਦੇ ਵਿੱਚ ਲੁਧਿਆਣਾ ਤੋਂ, ਔਰ ਦੋਨੇ ਵਾਰ ਇਹਨਾਂ ਨੇ ਸੀਟ ਜਿਹੜੀ ਆ ਉੱਥੋਂ ਕੱਢੀ। ਪਰ ਹੁਣ ਇਸ ਵਾਰ ਲੜਨਗੇ ਭਾਜਪਾ ਦੇ ਵੱਲੋਂ। ਪਰ ਦੇਖਣਾ ਹੋਏਗਾ ਕਿ ਇਸ ਵਾਰ ਰਵਨੀਤ ਸਿੰਘ ਬਿੱਟੂ ਉਸ ਸੀਟ ਨੂੰ ਕੱਢ ਪਾਉਂਦੇ ਨੇ, ਕਿਉਂਕਿ ਭਾਜਪਾ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਇਸ ਸਮੇਂ ਪੰਜਾਬ ਦੇ ਵਿੱਚ ਰਾਜਨੀਤੀ ਕੀਤੀ ਜਾ ਰਹੀ ਹੈ, ਔਰ ਜੇਕਰ ਭਾਜਪਾ ਦੀ ਗੱਲ ਕਰੀਏ ਤੇ ਇਸ 6 ਉਮੀਦਵਾਰਾਂ ਦੀ ਲਿਸਟ ਦੇ ਵਿੱਚ 4 ਮੌਜੂਦਾ ਸਾਂਸਦ ਨੇ। ਪਹਿਲੇ ਸੁਸ਼ੀਲ Rinku, ਦੂਸਰੇ ਹੰਸਰਾਜ ਹੰਸ, ਤੀਸਰੇ ਮਹਾਰਾਣੀ ਪ੍ਰਨੀਤ ਕੌਰ ਔਰ ਚੌਥੇ ਰਵਨੀਤ ਸਿੰਘ ਬਿੱਟੂ। ਇਹਨਾਂ ਦੇ ਵਿੱਚੋਂ 4 ਸਾਂਸਦ ਨੇ ਜਿਹੜੇ ਕਿ ਤਿੰਨ ਹੋਰਾਂ ਪਾਰਟੀਆਂ ਤੋਂ ਆਏ ਹੋਏ ਨੇ, ਯਾਨੀ ਕਿ congress ਤੋਂ ਆਏ ਹੋਏ ਨੇ, ਇੱਕ ਆਮ ਆਦਮੀ ਪਾਰਟੀ ਤੋਂ, ਹੰਸਰਾਜ ਹੰਸ ਇਹਨਾਂ ਦੇ delhi ਤੋਂ ਐਮਪੀ ਸੀ। ਸੋ 4 6 ਉਮੀਦਵਾਰਾਂ ਦੀ ਲਿਸਟ ਦੇ ਵਿੱਚ 4 ਐਮਪੀ ਭਾਜਪਾ ਨੇ ਐਲਾਨ ਦਿੱਤੇ ਨੇ ਉਮੀਦਵਾਰ ਦੇ ਤੌਰ ਦੇ ਉੱਤੇ। ਸੋ ਭਾਜਪਾ ਦੀ ਲਿਸਟ ਸਾਹਮਣੇ ਆ ਗਈ ਹੈ। ਇਸ ਲਿਸਟ ਦੇ ਵਿੱਚ 6 ਨਾਮ, ਹਾਲਾਂਕਿ ਜਿਹੜੀ ਲਿਸਟ ਸਾਹਮਣੇ ਆਈ ਹੈ ਉਸ ਦੇ ਵਿੱਚ 11, 8ਵੀਂ ਸੂਚੀ ਜਾਰੀ ਕੀਤੀ ਹੈ, 11 ਉਮੀਦਵਾਰਾਂ ਦੇ ਨਾਮ ਐਲਾਨੇ ਗਏ ਨੇ, ਪਰ ਉਹਦੇ ਵਿੱਚੋਂ ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੀ। ਦਿਨੇਸ਼ ਸਿੰਘ ਬੱਬੂ ਨੂੰ ਗੁਰਦਾਸਪੁਰ ਤੋਂ ਟਿਕਟ ਦਿੱਤੀ ਹੈ, ਤਰਨਜੀਤ ਸਿੰਘ ਸੰਧੂ ਨੂੰ ਅੰਮ੍ਰਿਤਸਰ ਤੋਂ, ਜਲੰਧਰ ਤੋਂ ਸੁਸ਼ੀਲ Rinku, ਲੁਧਿਆਣਾ ਤੋਂ ਰਵਨੀਤ ਸਿੰਘ ਬਿੱਟੂ, ਪਟਿਆਲਾ ਤੋਂ ਪ੍ਰਨੀਤ ਕੌਰ, ਫਰੀਦਕੋਟ ਤੋਂ ਮਾਫ ਕਰਨਾ, ਫਰੀਦਕੋਟ ਤੋਂ ਹੰਸਰਾਜ ਹੰਸ ਨੂੰ ਉਮੀਦਵਾਰ ਐਲਾਨਿਆ ਗਿਆ। ਸੋ ਹੁਣ ਇਸ ਲਿਸਟ ਦਾ ਵੀ ਜੇਕਰ ਜ਼ਿਕਰ ਕਰ ਦਈਏ ਤੇ 11 ਉਮੀਦਵਾਰਾਂ ਦੇ ਨਾਮ ਜਿਹੜੇ ਨੇ ਇਸ ਲਿਸਟ ਦੇ ਵਿੱਚ ਸਾਹਮਣੇ ਆਏ ਸੀ, ਜਿਸ ਦੇ ਵਿੱਚ ਉੜੀਸਾ ਦੇ 3 ਨਾਮ ਨੇ ਔਰ ਉਸ ਤੋਂ ਇਲਾਵਾ ਪੱਛਮੀ ਬੰਗਾਲ ਦੇ 2 ਨਾਮ ਨੇ, 5 ਨਾਮ ਇਹ ਹੋ ਗਏ ਤੇ 6 ਨਾਮ ਇਸ ਦੇ ਵਿੱਚ ਪੰਜਾਬ ਦੇ ਨੇ। 11 ਉਮੀਦਵਾਰਾਂ ਦੀ 8ਵੀਂ ਸੂਚੀ ਜਿਹੜੀ ਹੈ, 8ਵੀਂ ਲਿਸਟ ਭਾਜਪਾ ਦੇ ਵੱਲੋਂ ਜਾਰੀ ਕੀਤੀ ਗਈ ਹੈ। ਇਸ ਤੋਂ ਪਹਿਲਾਂ 405 ਉਮੀਦਵਾਰਾਂ ਦੇ ਨਾਮ ਜਿਹੜੇ ਨੇ ਉਹ ਐਲਾਨੇ ਜਾ ਚੁੱਕੇ ਨੇ। ਭਾਜਪਾ ਦੇ ਵੱਲੋਂ ਲਗਾਤਾਰ ਪੂਰੇ ਦੇਸ਼ ਦੇ ਵਿੱਚ ਆਪਣੇ ਉਮੀਦਵਾਰਾਂ ਦੇ ਨਾਮ ਐਲਾਨੇ ਜਾ ਰਹੇ ਨੇ, ਕਿਉਂਕਿ ਪਹਿਲੇ ਚਰਨ ਦੀ ਜਿਹੜੀ VOTING ਹੈ ਉਹ 19 ਅਪ੍ਰੈਲ ਨੂੰ ਸ਼ੁਰੂ ਹੋ ਜਾਏਗੀ ਔਰ ਉਸ ਤੋਂ ਬਾਅਦ ਪੰਜਾਬ ਦੀ ਜਿਹੜੀ ਵਾਰੀ ਹੈ ਇਲੈਕਸ਼ਨਾਂ ਦੀ, ਉਹ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਹੋਣਗੀਆਂ ਔਰ 4 ਜੂਨ ਨੂੰ ਪੂਰੇ ਦੇਸ਼ ਦੇ ਨਤੀਜੇ ਜਦੋਂ ਆਉਣਗੇ ਉਸ ਦੇ ਨਾਲ ਹੀ ਪੰਜਾਬ ਦਾ ਵੀ ਨਤੀਜਾ ਆਏਗਾ। ਸੋ ਪੰਜਾਬ ਦੇ ਵਿੱਚ ਹੁਣ ਸਿਆਸਤ ਪੂਰੀ ਤਰੀਕੇ ਦੇ ਨਾਲ ਖੁੱਲ੍ਹ ਗਈ ਹੈ, ਕਿਉਂਕਿ ਇਸ ਤੋਂ ਪਹਿਲਾਂ ਉਮੀਦਵਾਰਾਂ ਦੀ ਲਿਸਟ ਸਭ ਤੋਂ ਪਹਿਲਾਂ ਜਾਰੀ ਕੀਤੀ ਸੀ ਆਮ ਆਦਮੀ ਪਾਰਟੀ ਨੇ ਔਰ ਉਸ ਤੋਂ ਬਾਅਦ ਹੁਣ ਦੂਸਰੀ ਪਾਰਟੀ ਪੰਜਾਬ ਦੇ ਵਿੱਚ ਬਣ ਗਈ ਹੈ ਭਾਜਪਾ, ਜਿਹਦੇ ਵੱਲੋਂ ਆਪਣੇ 6 ਉਮੀਦਵਾਰਾਂ ਦੇ ਨਾਮ ਐਲਾਨ ਦਿੱਤੇ ਗਏ ਨੇ। ਇਸ ਤੋਂ ਇਲਾਵਾ ਹੁਣ ਅਗਲੀ ਲਿਸਟ ਦੀ ਜਿਹੜਾ ਉਡੀਕ ਕੀਤੀ ਜਾਏਗੀ ਕਿ congress ਦੇ ਵੱਲੋਂ ਅਗਲੇ ਆਪਣੇ ਨਾਮ ਜਿਹੜੇ ਨੇ ਉਹ ਐਲਾਨੇ ਜਾਂਦੇ ਨੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪਹਿਲਾ ਲਿਸਟ ਪੰਜਾਬ ਦੇ ਵਿੱਚ ਸਾਹਮਣੇ ਆਉਂਦੀ ਹੈ। ਸੋ ਇਹ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ। ਪਰ ਭਾਜਪਾ ਦੇ ਵੱਲੋਂ 6 ਉਮੀਦਵਾਰਾਂ ਦਾ ਨਾਮ ਐਲਾਨ ਦਿੱਤਾ ਗਿਆ ਹੈ ਔਰ ਉਹ ਬੜੇ ਸੋਲਿਡ ਕੈਂਡੀਡੇਟ ਕਹੇ ਜਾ ਸਕਦੇ ਨੇ ਆਪਣੀ ਆਪਣੀਆਂ ਸੀਟਾਂ ਤੇ, ਜਿਹੜੀ ਜਿਹੜੀ ਸੀਟ ਤੋਂ ਵੀ ਇਹ ਨਾਮ ਐਲਾਨੇ ਗਏ ਨੇ। ਸੋ ਹੁਣ ਬਾਕੀ ਸਿਆਸੀ ਪਾਰਟੀਆਂ ਨੂੰ ਇਹ ਸੋਚਣ ਦੇ ਵਿੱਚ, ਇਹ ਰਣਨੀਤੀ ਬਣਾਉਣ ਦੇ ਵਿੱਚ ਸ਼ਾਇਦ ਸੌਖ ਜ਼ਰੂਰ ਹੋ ਜਾਏਗੀ, ਕਿਉਂਕਿ ਸਾਰੀਆਂ ਸਿਆਸੀ ਪਾਰਟੀਆਂ ਇੱਕ ਦੂਸਰੇ ਦੇ ਵੱਲ ਜ਼ਰੂਰ ਦੇਖਦੀਆਂ ਨੇ ਕਿ ਕੌਣ ਕਿਹੜੀ ਸੀਟ ਤੋਂ ਕਿਸ ਨੂੰ ਉਮੀਦਵਾਰ ਐਲਾਨਦਾ ਹੈ। ਸੋ ਹੁਣ ਉਮੀਦਵਾਰ ਜਦੋਂ ਭਾਜਪਾ ਦੇ ਵੱਲੋਂ ਐਲਾਨ ਦਿੱਤੇ ਗਏ ਨੇ, ਆਮ ਆਦਮੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰਾਂ ਦੀ ਜਿਹੜੀ ਲਿਸਟ ਸੀ ਪਹਿਲੀ, ਉਹ ਜਾਰੀ ਕਰ ਦਿੱਤੀ ਗਈ ਸੀ। ਸੋ ਉਸ ਤੋਂ ਬਾਅਦ ਹੁਣ ਬਾਕੀ ਜਿਹੜੀਆਂ ਸਿਆਸੀ ਪਾਰਟੀਆਂ ਰਹਿ ਗਈਆਂ ਨੇ, congress ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਦੇ ਵੱਲੋਂ ਵੀ ਜਲਦੀ ਆਪਣੇ ਨਾਮ ਐਲਾਨੇ ਜਾ ਸਕਦੇ ਨੇ। ਇਸ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਦੇ ਵੱਲੋਂ ਕੁਝ ਪੰਜਾਬ ਦੀਆਂ ਕੁਝ ਸੀਟਾਂ ਦੇ ਉੱਪਰ ਆਪਣੇ ਨਾਮ ਐਲਾਨੇ ਗਏ ਸੀ। ਸੋ ਪੰਜਾਬ ਦੇ ਵਿੱਚ ਹੁਣ ਸਿਆਸਤ ਜਿਹੜੀ ਹੈ ਉਹ ਪੂਰੇ ਤਰੀਕੇ ਦੇ ਨਾਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਪੰਜਾਬ ਦੇ ਵਿੱਚ ਬਾਕੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵੱਲੋਂ ਹੁਣ ਆਪਣੇ ਉਮੀਦਵਾਰਾਂ ਦੇ ਨਾਮ ਜਿਹੜੇ ਨੇ ਉਹ ਐਲਾਨੇ ਜਾਣੇ ਸ਼ੁਰੂ ਕਰ ਦਿੱਤੇ ਗਏ ਨੇ। ਸੋ ਭਾਜਪਾ ਦੇ ਵੱਲੋਂ 6 ਨਾਮ ਅੱਜ ਐਲਾਨ ਦਿੱਤੇ ਗਏ ਨੇ ਔਰ 6 ਦੇ ਵਿੱਚੋਂ 7 ਨਾਮ ਹਜੇ ਹੋਰ ਭਾਜਪਾ ਦੇ ਵੱਲੋਂ, ਹੁਣ ਦੇਖਣਾ ਹੋਏਗਾ ਕਿ ਦੂਸਰੀ ਸੂਚੀ ਦੇ ਵਿੱਚ ਸਾਰੇ ਦੇ ਸਾਰੇ ਨਾਮ ਸਾਹਮਣੇ ਆ ਜਾਣਗੇ ਜਾਂ ਫਿਰ 2 ਜਾਂ 3 ਸੂਚੀਆਂ ਦੇ ਵਿੱਚ ਨਾਮ ਆਉਂਦੇ ਨੇ। ਸੋ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਫਿਰ ਤੋਂ ਅੱਜ ਗਰਮਾਹਟ ਜ਼ਰੂਰ ਆਏਗੀ, ਕਿਉਂਕਿ ਭਾਜਪਾ ਦੇ ਵੱਲੋਂ ਆਪਣੇ 6 ਨਾਮ ਜਿਹੜੇ ਨੇ ਉਹ ਲੋਕ ਸਭਾ ਚੋਣਾਂ ਦੇ ਲਈ ਐਲਾਨ ਦਿੱਤੇ ਗਏ ਨੇ।